ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੇ ਮੈਂ ਤੁਹਾਡਾ sodhi Singh Jhand farm Jhand trade ਤੋਂ। ਤੇ ਆਪਾਂ ਹੈਗੇ ਆ ਇਸ ਟਾਈਮ ਆਪਣੇ ਖੇਤ ਦੇ ਵਿੱਚ ਤੇ ਮਿੱਤਰੋ ਆਪਣੀਆਂ ਹੈਗੀਆਂ ਮਿੱਤਰੋ ਮਟਰ ਜਿਹੜੇ ਹੈਗੇ ਆ ਤਕਰੀਬਨ ਹਫ਼ਤੇ ਤੱਕ ਮਾਰਕੀਟ ਚ ਆਉਣ ਲਈ ਤਿਆਰ ਆ। ਤੇ ਆਪਾਂ ਮੇਰੇ ਸੱਟ ਲੱਗੀ ਹੋਣ ਦਾ ਕਰਕੇ ਮੈਂ ਮੰਡੀ ਨਹੀਂ ਸੀਗਾ ਤੇ ਐਤਵਾਰ ਤੋਂ ਆਪਾਂ ਤੁਹਾਡੀ ਮੰਡੀ ਦੇ ਵਿੱਚ ਹੀ ਮਿਲਾਂਗੇ। ਹੁਣ ਜਿਹੜਾ ਆ ਜਾਣਾ ਆ ਤੇ ਅੱਜ ਆਪਾਂ ਮੰਡੀ ਦੀਆਂ ਤੇ ਭਾਅ ਜਿਹੜੇ ਹੈਗੇ ਇੱਥੋਂ ਹੀ ਸਾਂਝੇ ਕਰਦੇ ਆ। ਤੇ ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਆਪਾਂ ਹੈਗੇ ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਤੇ ਪਿੰਡ ਆਪਣਾ ਹੈਗਾ ਮਹੀਜੀਤਪੁਰ। ਤੇ ਇਸ ਟਾਈਮ ਜਿਹੜੇ ਸੁਲਤਾਨਪੁਰ ਲੋਧੀ ਦੇ ਸੌਦੇ ਚੱਲਦੇ ਪਏ, ਮੈਂ ਜ਼ਿਆਦਾਤਰ ਇਸ ਏਰੀਏ ਨਾਲ ਜਿਹੜੇ ਰਿਲੇਟਡ ਸੌਦੇ ਉਹਨਾਂ ਦੇ ਭਾਅ ਦੱਸਦਾ ਹੁੰਦਾ ਆ। ਸਭ ਤੋਂ ਪਹਿਲਾਂ ਤਾਂ ਹੈਗਾ ਜੀ ਵੀਰ ਜੀ ਜਿਹੜੀ ਹੈਗੀ ਗੋਭੀ 2 ਰੁਪਏ ਕਿਲੋ ਮੰਡੀ ਦੇ ਵਿੱਚ। ਤੇ ਮੈਂ ਜਿਵੇਂ ਕਿ ਵੀਰਾਂ ਨਾਲ ਗੱਲਬਾਤ ਸਾਂਝੀ ਕੀਤੀ, ਭਾਈ ਗੋਭੀ ਮੈਂ ਤੇ ਆਪਦੀ ਖੁਦ ਦੀ ਗੋਭੀ ਜਿਹੜੀ ਹੈਗੀ ਆ ਉਹ ਨਹੀਂ ਵੇਚ ਰਿਹਾ, ਕਿਉਂਕਿ 2 ਰੁਪਏ ਕਿਲੋ ਦੇ ਵਿੱਚ ਜਿਹੜਾ ਹੈਗਾ ਸਾਡਾ ਕਿਰਾਇਆ ਖਰਚਾ ਵਰਚਾ ਲੇਬਰ ਖਰਚਾ ਵੀ ਪੂਰਾ ਨਹੀਂ ਹੁੰਦਾ। ਤੇ ਉਹਦੇ ਨਾਲੋਂ ਚੰਗਾ ਵਾ ਜਿਹੜਾ ਆਪਾਂ ਚਾਹ ਪਾਣੀ ਪਿਆਣਾ ਲੇਬਰ ਨੂੰ ਉੱਦਾਂ ਪਿਆ ਦਈਏ, ਠੀਕ ਆ ਜੀ, ਕਿਉਂਕਿ ਲੇਬਰਾਂ ਸਾਰਿਆਂ ਕੋਲ ਪੱਕੀਆਂ ਹੀ ਬੈਠੀਆਂ ਹੁੰਦੀਆਂ ਖੇਤਾਂ ਦੇ ਵਿੱਚ ਜਾਂ ਉੱਦਾਂ ਵੀ ਜਿਹੜੇ ਕੰਮ ਕਰਦੇ ਆ ਜ਼ਿਆਦਾਤਰ ਸਬਜ਼ੀ ਦਾ। ਤੇ ਇਸੇ ਤਰ੍ਹਾਂ ਹੀ ਵੀਰ ਜੀ ਜਿਹੜਾ ਹੈਗਾ ਵਾ ਮਟਰ ਦਾ ਮਾਹੌਲ ਜਿਹੜਾ ਰਿਹਾ ਹੈਗਾ ਵੀਰ ਜੀ 28 ਤੋਂ ਲੈ ਕੇ 35 ਰੁਪਏ ਤੱਕ ਕੁਆਲਿਟੀ ਅਨੁਸਾਰ ਜੀ। ਤੇ ਜਿਹੜਾ ਹੈਗਾ ਜੀ ਗਾਜਰ ਰਹੀ ਆ 5 ਤੋਂ ਲੈ ਕੇ 7 ਰੁਪਏ ਤੱਕ। ਇਹ ਜਿਹੜਾ ਹੈਗਾ ਇੰਨੀ ਕੁ ਦਿਨ ਹੀ ਹੈਗਾ ਜਿਹੜਾ ਇੱਕ ਥਾਂ ਹੀ ਭਾਅ ਚੱਲ ਰਿਹਾ ਹੈਗਾ 3-4 ਦਿਨ ਦੇ ਵਿੱਚ। ਜਿਹੜੀਆਂ ਬਹੁਤ ਟੌਪ ਕੁਆਲਿਟੀ ਗਾਜਰਾਂ ਹੈਗੀਆਂ ਜਿਹੜੀਆਂ ਉਹ ਵੀਰ ਜੀ ਰੁਪਈਆ ਉੱਪਰ ਵੀ ਹੈਗੀਆਂ ਮਾਰਕੀਟ ਦੇ ਵਿੱਚ। ਉਹਦਾ ਕਾਰਨ ਇਹ ਵੀ ਉਹ ਗਾਜਰਾਂ ਬਹੁਤ ਜ਼ਿਆਦਾ ਕੁਆਲਿਟੀ ਦੀਆਂ ਹੁੰਦੀਆਂ, ਇੱਕ ਸਾਈਜ਼ ਦੀਆਂ ਹੁੰਦੀਆਂ ਆ। ਤੇ ਕਈ ਵੀਰ ਉਲਾਂਭਾ ਦਿੰਦੇ ਆ ਸੌਦੇ ਦੇ ਵਿੱਚ, ਭਾਈ ਉਹਦੀ ਜਿਹੜਾ ਹੈਗੀ ਆ ਸਬਜ਼ੀ ਆਹ ਰੇਟ ਵਿਕ ਗਈ ਆ। ਵੀਰ ਜੀ ਜਦੋਂ ਤੁਸੀਂ ਹੈ ਨਾ ਮਾਰਕੀਟਿੰਗ ਕਰਦੇ ਹੋ ਗਾਜਰ ਦੀ ਜਾਂ ਖੇਤ 'ਚ ਤਾਂ ਫਾਰਮਿੰਗ ਕਰਦੇ ਹੋ, ਤਿਆਰ ਕਰਦੇ ਹੋ, ਤੇ ਆਪਣੀ ਜਿਹੜੀ ਕੁਆਲਿਟੀ ਆ ਉਹਦੇ ਵੱਲ ਧਿਆਨ ਜ਼ਰੂਰ ਦਿਆ ਕਰੋ। ਕੁਆਲਿਟੀ ਦਾ ਮੁੱਲ ਜਿਹੜਾ ਹੈਗਾ ਮੰਡੀ ਦੇ ਵਿੱਚ ਰੁਪਈਆ 2 ਰੁਪਈਆ ਵਾਧੇ ਦਾ ਹੁੰਦਾ ਹੀ ਹੁੰਦਾ ਆ। ਤੇ ਇਸ ਤੋਂ ਬਾਅਦ ਆ ਜਾਓ ਵੀਰ ਜੀ, ਜਿਹੜਾ ਹੈਗਾ ਆ ਗੰਢਿਆਂ ਦਾ ਭਾਅ ਜਿਹੜਾ ਹੈਗਾ ਅੱਜ ਹੈਗਾ ਡਾਊਨ ਰਿਹਾ ਜੀ 20 ਤੋਂ 22 ਰੁਪਏ ਦੇ ਵਿੱਚ। ਤੇ ਜਿਹੜੀ ਹੈਗੀ ਆ ਮੂਲੀ ਉਹੀ ਰੂਟੀਨ ਵੀਰ ਜੀ 4 ਤੋਂ 5 ਰੁਪਏ ਦੇ ਵਿੱਚ। ਤੇ ਜਿਹੜਾ ਹੈਗਾ ਸ਼ਲਗਮ ਆ ਉਸੇ ਤਰ੍ਹਾਂ ਹੀ ਹੈਗਾ ਜੀ 5 ਤੋਂ ਲੈ ਕੇ 6 ਰੁਪਏ 7 ਰੁਪਏ ਤੱਕ ਕੁਆਲਿਟੀ ਅਨੁਸਾਰ। ਤੇ ਆਮ ਜਿਹੜਾ ਨਾਰਮਲ ਹੈਗਾ ਹਲਕਾ ਭਾਰਾ ਸ਼ਲਗਮ ਹੈਗਾ ਵੀਰ ਜੀ, ਉਹ ਜਿਹੜਾ ਹੈਗਾ ਉਹਦਾ ਕੋਈ ਰੇਟ ਨਹੀਂ ਹੈਗਾ, ਉਹ 50 ਰੁਪਏ ਲਿਫਾਫਾ ਵੀ ਹੈਗਾ। ਤੇ ਬਾਕੀ ਜਿਹੜੇ ਮੇਰੇ ਆਪਣੇ ਵੀਰ ਭਰਾਵਾਂ ਨੂੰ, ਕਿਸਾਨ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਆ, ਜਿਹੜੇ ਖਾਸ ਕਰ ਗੋਭੀ ਨਾਲ ਰਿਲੇਟਡ ਆ ਵੀਰ ਜੀ, ਬਾਹਲਾ ਦਿਲ ਨਹੀਂ ਛੱਡਣਾ, ਕਿਉਂਕਿ ਜਿਹੜੀਆਂ ਫਸਲਾਂ ਆ ਇਹ ਆਉਂਦੀਆਂ ਜਾਂਦੀਆਂ ਰਹੀਆਂ। ਤੇ ਅਜਿਹਾ ਕੋਈ ਕੰਮ ਨਾ ਕਰਿਓ ਤੇ ਜਾਂ ਕੋਈ ਅਜਿਹਾ ਆਪਣੇ ਦਿਮਾਗ ਤੇ ਬੋਝ ਨਾ ਲਿਓ ਕਿ ਜਿਹੜਾ ਆਪਾਂ ਨੂੰ ਡਾਕਟਰਾਂ ਕੋਲ ਜਾਣਾ ਪਵੇ।
ਤੇ ਜੁੜੇ ਰਹੋ ਆਪਣੇ ਸੋਢੀ ਸਿੰਘ ਦੇ ਨਾਲ। ਧੰਨਵਾਦ ਸਾਰੇ ਦੋਸਤਾਂ ਦਾ। ਵੀਰ ਜੀ, ਆਪਣਾ ਚੈਨਲ ਕਰ ਦਿਓ ਵੱਧ ਤੋਂ ਵੱਧ ਫੋਲੋ। ਤੇ ਇੱਕ ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਸੱਚ ਸਾਂਝੀ ਕਰ ਦਿੰਦਾ ਆ। ਮੈਨੂੰ ਅੱਜ ਨਾ ਜਦੋਂ ਮੈਂ ਖੇਤ ਨੂੰ ਆਇਆ ਤੇ ਸਾਈਕਲ ਤੇ ਆਇਆ ਆ, ਤੇ ਮੈਨੂੰ ਅੱਜ ਆਪਣੇ ਭਰਾ ਤੇ ਪਿਤਾ ਜੀ ਦੀ ਮਿਹਨਤ ਕਾਫੀ ਯਾਦ ਆਈ ਆ, ਤੇ ਉਹ ਯਾਦ ਕਰਦਿਆਂ ਮੈਨੂੰ ਹੁਣ ਫੇਰ ਮੈਂ ਇਮੋਸ਼ਨਲ ਜਿਹਾ ਹੋ ਰਿਹਾ ਆ, ਕਿਉਂਕਿ 1999 ਦੇ ਵਿੱਚ ਮੈਂ ਅਜਿਹੇ ਪਰਿਵਾਰ ਦੇ ਵਿੱਚੋਂ ਆ ਜਿਹੜਾ ਕਿਸਾਨੀ ਨਾਲ ਸੰਬੰਧਿਤ ਸੀਗਾ। ਤੇ 1999 ਦੇ ਵਿੱਚ ਜਦ ਸਨ 2000 ਦੇ ਕਰੀਬ ਮੈਂ 10-11 ਸਾਲ ਦਾ ਸੀਗਾ, ਤੇ ਉਹ ਜਿਹੜੀ ਚੀਜ਼ ਹੈਗੀ ਆ ਮੈਨੂੰ ਅੱਜ ਵੀ ਯਾਦ ਆਈ ਆ ਵੀ ਮੇਰੇ ਪਿਤਾ ਜੀ ਤੇ ਮੇਰਾ ਵੀਰ ਜੀ, ਸਾਡੇ ਕੋਲ ਇੱਕ ਹੀ ਸਾਈਕਲ ਸੀ ਤੇ ਇੱਕ ਸਾਈਕਲ ਸਾਡੇ ਤਾਇਆ ਜੀ ਦਾ ਮੰਗਦੇ ਹੁੰਦੇ ਸੀ, ਤੇ ਉਹ ਮਟਰ ਲੈ ਕੇ ਜਿਹੜਾ ਹੈਗਾ ਸਵੇਰ ਨੂੰ 2:30 ਵਜੇ ਜਨਵਰੀ ਮਹੀਨੇ ਦੇ ਵਿੱਚ ਜਿਹੜਾ ਹੈਗਾ ਜਾਂਦੇ ਹੁੰਦੇ ਸੀ ਸੁਲਤਾਨਪੁਰ ਲੋਧੀ ਦੀ ਮੰਡੀ ਦੇ ਵਿੱਚ। ਤੇ ਉਹਨਾਂ ਦੀ ਮਿਹਨਤ ਨੂੰ ਵੀ ਬੜਾ ਸਜਦਾ ਆ। ਤੇ ਆਪਾਂ ਤਾਂ ਚਲੋ ਵੱਡੇ ਭਰਾ ਨੇ ਤੇ ਨਿੱਕੇ ਭਰਾ ਨੂੰ ਬਾਦਸ਼ਾਹੀ ਬਖਸ਼ੀ ਆ ਤੇ ਬਾਦਸ਼ਾਹ ਵਾਂਗੂ ਰੱਖਿਆ ਆ। ਤੇ ਜੁੜੇ ਰਹੋ ਆਪਣੇ ਸੋਢੀ ਸਿੰਘ ਦੇ ਨਾਲ। ਧੰਨਵਾਦ ਸਾਰੇ ਦੋਸਤਾਂ ਦਾ। ਤੇ ਆਪਣੇ ਚੈਨਲ ਨੂੰ ਕਰ ਦਿਓ ਵੀਰ ਜੀ ਵੱਧ ਤੋਂ ਵੱਧ ਫੋਲੋ। Thank you, ਧੰਨਵਾਦ।